ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਬ੍ਰੈਡ ਦੀ ਟੇਸਟੀ ਜਿਹੀ ਜਿਹੜੀ ਇੱਕ ਰੈਸਪੀ, ਇੱਕ ਡਿਸ਼ ਲੱਗੇ ਤਿਆਰ ਕਰਨ। ਇੱਕ ਕੌਲੀ ਪਾਣੀ ਦੀ ਪਾਈ ਮੈਂ, ਅੱਧੀ ਕੌਲੀ ਚੀਨੀ ਦੀ ਪਾਈ ਆ ਤੇ ਇਹਨੂੰ ਆਪਾਂ ਉਬਾਲੀ ਆਉਣ ਦਿੰਨੇ ਆ। ਬਹੁਤ ਸੌਖੇ ਤਰੀਕੇ ਦੇ ਨਾਲ ਆਪਾਂ ਜਿਹੜੀ ਇਹ ਬਣਾ ਕੇ ਤਿਆਰ ਕਰਨੀ ਆ ਤੇ ਬਹੁਤ ਜ਼ਿਆਦਾ ਇਹ ਟੇਸਟੀ ਜਿਹੜੀ ਮਠਿਆਈ ਵੀ ਕਹਿ ਸਕਦੇ ਆ ਇਹਨੂੰ ਤੇ ਸਵੀਟ ਡਿਸ਼ ਵੀ ਕਹਿ ਸਕਦੇ ਇਹਨੂੰ, ਬਹੁਤ ਟੇਸਟੀ ਬਣਦੀ ਆ। ਥੋੜ੍ਹਾ ਜਿਹਾ ਫੂਡ ਕਲਰ ਮੈਂ ਵਿੱਚ ਇਹਦੇ ਪਾ ਦਿੱਤਾ ਹੈ। ਇਹਦੀ ਕੋਈ ਇੱਕ ਤਾਂ ਦੋ ਤਾਰ ਚਾਸ਼ਣੀ ਨਹੀਂ ਆਪਾਂ ਬਣਾਉਣੀ ਤੇ ਬਸ ਇਹਨੂੰ ਉਬਾਲੀ ਦਵਾਉਣੀ ਹੈ ਚੰਗੀ ਤਰ੍ਹਾਂ। ਤੇ ਜਿਹੜੀ ਚੀਨੀ ਖੁਰ ਗਈ ਸੀਗੀ ਤੇ ਬਸ ਫੂਡ ਕਲਰ ਪਾ ਦਿੱਤਾ, ਉਬਾਲੀ ਦਵਾਤੀ ਆ ਤੇ ਇਹਨੂੰ ਆਪਾਂ ਪਹਿਲਾਂ ਤਿਆਰ ਕਰਕੇ ਇੱਕ ਸਾਈਡ ਤੇ ਰੱਖ ਦਿੰਨੇ, ਬਾਕੀ ਦਾ ਕੰਮ ਆਪਾਂ ਬਾਅਦ ਚ ਕਰਦੇ ਆ। ਤੇ ਬ੍ਰੈਡ ਤੋਂ ਆਪਾਂ ਨੂੰ ਪਤਾ ਬਹੁਤ ਜਿਹੜੀਆਂ ਡਿਸ਼ਾਂ ਬਣ ਜਾਂਦੀਆਂ ਆ ਤੇ ਅੱਜ ਆਪਾਂ ਜਿਹੜੀ ਸਿੰਪਲ ਜਿਹੀ ਸੌਖੇ ਜਿਹੇ ਤਰੀਕੇ ਨਾਲ ਬਣਾ ਕੇ ਇੱਕ ਡਿਸ਼ ਤਿਆਰ ਕਰਨ ਲੱਗੇ ਆ। ਡਰਾਈ ਫਰੂਟ ਥੋੜ੍ਹੇ ਜਿਹੇ ਲਏ ਆ, ਕਾਜੂ, ਬਦਾਮ, ਪਿਸਤਾ ਲੈ ਲਿਆ ਮੈਂ, ਜਿਹੜੇ ਪਸੰਦ ਉਹ ਲੈ ਸਕਦੇ ਤੁਸੀਂ। ਇਹਨਾਂ ਨੂੰ ਆਪਾਂ ਇਹਦਾ ਦਰਦਰਾ ਜਿਹਾ ਜਿਹੜਾ ਪੀਸ ਲੈਂਦੇ ਇਹਨਾਂ ਨੂੰ। ਤੇ ਮਲਾਈ ਲਈ ਆ, ਫਰੈਸ਼ ਮਲਾਈ ਮੈਂ ਦੁੱਧ ਤੋਂ ਲਾਹੀ ਆ, 2 ਚਮਚੇ ਮਲਾਈ ਦੇ ਲਏ ਆ। ਥੋੜ੍ਹਾ ਜਿਹਾ ਇਹਨੂੰ ਫੇਟ ਲੈਂਦੇ ਆ ਇੱਦਾਂ ਤੇ ਫਿਰ ਆਪਾਂ ਇਹਦੇ ਵਿੱਚ ਪਾਉਣੇ ਆ ਡਰਾਈ ਫਰੂਟ ਜਿਹੜੇ ਆਪਾਂ ਪੀਸੇ ਆ ਤੇ ਚੀਨੀ, ਇਹਨਾਂ ਨੂੰ ਵੀ ਮਿਕਸ ਕਰਦੇ ਆ। ਤੇ ਕੋਈ ਤਲਣਾ ਨਹੀਂ, ਕੋਈ ਕੁਛ ਨਹੀਂ ਕਰਨਾ, ਆਪਾਂ ਫਟਾਫਟ ਜਿਹੜੀ ਇਹ ਸਵੀਟ ਡਿਸ਼ ਆਪਾਂ ਬਣਾ ਕੇ ਤਿਆਰ ਕਰਨੀ ਆ। ਤੇ ਜਿਹੜਾ ਆਪਾਂ ਡਰਾਈ ਫਰੂਟ ਪੀਸਿਆ ਉਹ ਆ, 2 ਚਮਚੇ ਮੈਂ ਪਾਏ ਆ ਪਹਿਲਾਂ, ਮਾੜਾ ਜਿਹਾ ਰਲਾ ਲੈਂਦੇ ਇਹਨੂੰ, ਸਾਰਾ ਹੀ ਆਪਾਂ ਪਾਉਣਾ ਆ। ਤੇ 2 ਚਮਚੇ ਆਪਾਂ ਖੰਡ ਦੇ ਪਾ ਲੈਂਦੇ ਆ ਤੇ ਬਾਕੀ ਦਾ ਜਿਹੜਾ ਬਚਿਆ ਡਰਾਈ ਫਰੂਟ ਉਹ ਵੀ ਆਪਾਂ ਵਿੱਚੇ ਪਾਉਣਾ ਆ। ਤੇ ਵੀਡੀਓ ਨੂੰ ਐਂਡ ਤੱਕ ਦੇਖਿਓ ਤਾਂ ਹੀ ਆਪਾਂ ਨੂੰ ਪਤਾ ਲੱਗੂਗਾ ਕਿ ਕਿੱਦਾਂ ਜਿਹੜੀ ਆਪਾਂ ਇਹ ਡਿਸ਼ ਤਿਆਰ ਕੀਤੀ ਆ। ਬਿਲਕੁਲ ਆਸਾਨ ਜਿਹੇ ਤਰੀਕੇ ਦੇ ਨਾਲ ਘਰ ਦੇ ਸਮਾਨ ਦੇ ਨਾਲ ਤਿਆਰ ਕਰਨੀ। ਬਾਕੀ ਦਾ ਵੀ ਆਪਾਂ ਪਾਤਾ ਪਾਊਡਰ ਜਿਹੜਾ ਆਪਾਂ ਬਣਾਇਆ ਸੀ ਡਰਾਈ ਫਰੂਟ ਦਾ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਚੀਨੀ, ਡਰਾਈ ਫਰੂਟ, ਮਲਾਈ, ਸਾਰੀਆਂ ਚੀਜ਼ਾਂ ਜਿਹੜੀਆਂ ਆ ਐਨ ਇੱਕਸਾਰ ਇਹਨਾਂ ਨੂੰ ਆਪਾਂ ਮਿਕਸ ਕਰ ਲੈਣਾ। ਵੀਡੀਓ ਆਪਾਂ ਨੂੰ ਪਤਾ ਬਿਲਕੁਲ ਛੋਟੀ ਜਿਹੀ ਅਸੀਂ ਬਣਾਉਣੇ ਹੁੰਨੇ, ਬਿਲਕੁਲ ਆਸਾਨ ਤਰੀਕੇ ਨਾਲ ਬਣਾਉਣੇ ਹੁੰਨੇ ਆ ਤੇ ਬਹੁਤ ਮਿਹਨਤ ਹੁੰਦੀ ਆ ਜਦੋਂ ਆਪਾਂ ਕੋਈ ਵੀਡੀਓ ਤਿਆਰ ਕਰਦੇ ਆ। ਤੇ ਸਪੋਰਟ ਕਰ ਦਿਆ ਕਰੋ ਜੀ ਸਾਡੇ ਚੈਨਲ ਨੂੰ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰ ਲਿਆ ਕਰੋ, ਸ਼ੇਅਰ ਕਰ ਲਿਆ ਕਰੋ, ਕਮੈਂਟ ਕਰਕੇ ਦੱਸ ਦਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ ਆ। 4 ਬ੍ਰੈਡ ਦੇ ਪੀਸ ਲਏ ਆ, ਇਹਨਾਂ ਦੀਆਂ ਸਾਈਡਾਂ ਜਿਹੜੀਆਂ ਆਪਾਂ ਲਾਹ ਦੇਣੀਆਂ ਆ, ਇਹਨਾਂ ਨੂੰ ਵੇਸਟ ਨਹੀਂ ਕਰਨਾ, ਇਹਦਾ ਆਪਾਂ ਬ੍ਰੈਡ ਕਰੰਬ ਬਣਾ ਕੇ ਰੱਖ ਸਕਦੇ ਹਾਂ, ਬਹੁਤ ਚੀਜ਼ਾਂ ਦੇ ਵਿੱਚ ਆਪਾਂ ਵਰਤਦੇ ਆ ਤੇ ਬਹੁਤ ਵਧੀਆ ਹੈ ਬ੍ਰੈਡ ਕਰੰਬ ਜਿਹੜਾ ਬਣ ਕੇ ਤਿਆਰ ਹੋ ਜਾਂਦਾ ਆ। ਚਾਰੇ ਹੀ ਬ੍ਰੈਡਾਂ ਦੀਆਂ ਆਪਾਂ ਸਾਈਡਾਂ ਜਿਹੜੀਆਂ ਪੀਸਾਂ ਦੀਆਂ ਲਾਹ ਦੇਣੀਆਂ ਆ ਇੱਦਾਂ, ਤੇ ਜ਼ਿਆਦਾ ਨਹੀਂ ਬ੍ਰੈਡ ਲਾਹੁਣਾ, ਸਿਰਫ ਸਾਈਡਾਂ ਲਾਹੀਆਂ ਮੈਂ। ਤੇ ਹੁਣ ਇਹਦੇ ਆਪਾਂ ਕਰ ਲੈਂਦੇ ਆ 4-4 ਪੀਸ। ਐਂਡ ਤੱਕ ਵੀਡੀਓ ਨੂੰ ਦੇਖਿਓ ਤੇ ਫਿਰ ਪਤਾ ਚੱਲੂਗਾ ਕਿ ਆਪਾਂ ਇਹ ਕਿੱਦਾਂ ਜਿਹੜੀ ਰੈਸਪੀ ਤਿਆਰ ਕੀਤੀ ਆ। ਬਿਲਕੁਲ ਸੌਖਾ ਤਰੀਕਾ ਆ, ਫਟਾਫਟ ਤਿਆਰ ਹੋ ਜਾਂਦੀ ਆ, ਟੇਸਟੀ ਬਹੁਤ ਜ਼ਿਆਦਾ ਲੱਗਦੀ, ਬੱਚੇ ਬੜੇ ਸਾਰੇ ਹੀ ਇਹਨੂੰ ਪਸੰਦ ਕਰੂਗੇ ਜੀ। ਨਵੇਂ ਵਿਊਅਰ ਜਿਹੜੇ ਜੁੜਦੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਸਪੋਰਟ ਕਰੋ ਸਾਡੇ ਚੈਨਲ ਨੂੰ, ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਸਾਰੇ ਪੀਸ ਆਪਾਂ ਦੇਖੋ ਕੱਟ ਲਏ ਇੱਦਾਂ। ਤੇ ਹੁਣ ਜਿਹੜਾ ਆਪਾਂ ਮਿਸ਼ਰਣ ਬਣਾ ਕੇ ਰੱਖਿਆ ਆ ਮਲਾਈ ਦਾ, ਤੇ ਇਹਨੂੰ ਆਪਾਂ ਜਿਹੜਾ ਆ ਇਹ 'ਤੇ ਚੰਗੀ ਤਰ੍ਹਾਂ ਜਿਹੜਾ ਕੋਟ ਕਰਨਾ, ਸਵਾਰ ਕੇ ਜਿਹੜਾ ਐਨ ਚੰਗੀ ਤਰ੍ਹਾਂ। ਇੱਕ ਪੀਸ ਲੈ ਲਿਆ ਸੀ, ਚੰਗੀ ਤਰ੍ਹਾਂ ਕੋਟ ਕੀਤਾ, ਦੂਆ ਪੀਸ ਇਹਦੇ ਉੱਪਰ ਰੱਖ ਦਿੱਤਾ। ਤੇ ਹੁਣ ਫੇਰ ਵਿਚਾਲੜਾ ਪੀਸ ਜਿਹੜਾ ਆ ਉਹਦੇ ਦੋਨਾਂ ਸਾਈਡਾਂ ਤੇ ਆਪਾਂ ਲਾਉਣਾ ਇਹ ਜਿਹੜਾ ਆਪਾਂ ਰਲਾ ਕੇ ਮਲਾਈ ਰੱਖੀ ਆ ਨਾ, ਮਲਾਈ ਡਰਾਈ ਫਰੂਟ, ਮਤਲਬ ਇੱਕ ਪੀਸ ਜਿਹੜਾ ਉਹਦੇ ਦੋਨਾਂ ਸਾਈਡਾਂ ਤੇ ਆਪਾਂ ਲਾਉਣਾ ਆ। ਤਿੰਨ ਤਿੰਨ ਪੀਸ ਦਾ ਆਪਾਂ ਇਹਨੂੰ ਤਿਆਰ ਕਰਨਾ। ਤੇ ਆਪਾਂ ਨੂੰ ਪਤਾ ਆਪਾਂ ਬ੍ਰੈਡ ਤੋਂ ਤਿਆਰ ਕੀਤੀ, ਪਰ ਦੂਜਾ ਜਣਾ ਦੇਖ ਕੇ ਨਹੀਂ ਦੱਸ ਸਕਦਾ ਕਿ ਕਿੱਦਾਂ ਇਹ ਜਿਹੜੀ ਤੁਸੀਂ ਡਿਸ਼ ਬਣਾਈ ਆ। ਤੇ ਸਾਰੇ ਪੀਸ ਆਪਾਂ ਜਿਹੜੇ ਇੱਦਾਂ ਤਿਆਰ ਕਰ ਲੈਣੇ ਜੀ। ਬਹੁਤ ਸੌਖਾ ਤਰੀਕਾ ਆ, ਘਰੇ ਮਲਾਈ ਵੀ ਹੁੰਦੀ ਆ, ਆਪਣੇ ਡਰਾਈ ਫਰੂਟ ਵੀ ਹੁੰਦੇ ਥੋੜ੍ਹੇ ਬਹੁਤੇ, ਖੰਡ ਵੀ ਹੁੰਦੀ ਆ। ਤੇ ਇੱਦਾਂ ਹੀ ਆਪਾਂ ਦੇਖੋ ਤਿੰਨਾਂ ਤਿੰਨਾਂ ਪੀਸਾਂ ਦਾ ਜਿਹੜਾ ਤਿਆਰ ਕਰ ਲੈਣੇ ਇੱਦਾਂ। ਬਹੁਤ ਵਧੀਆ, ਬਹੁਤ ਟੇਸਟੀ ਇਹ ਮਠਿਆਈ ਬਣਨੇ ਵਾਲੀ ਹੈ ਜੀ। ਤੇ ਇੱਕ ਇਹਦਾ ਵੀ ਫਟਾਫਟ ਬਣ ਕੇ ਤਿਆਰ ਹੋ ਜਾਂਦੀ ਆ। ਲਓ ਜੀ, ਸਾਰੇ ਪੀਸ ਆਪਾਂ ਇੱਦਾਂ ਤਿਆਰ ਕਰ ਲਏ ਦੇਖੋ। ਤੇ ਹੁਣ ਜਿਹੜੀ ਆਪਾਂ ਚਾਸ਼ਣੀ ਉਬਾਲੀ ਸੀ ਉਹਨੂੰ ਮੈਂ ਇੱਕ ਕੌਲੀ 'ਚ ਪਾ ਲਿਆ ਤਾਂ ਕਿ ਡਿਪ ਹੋ ਜਾਣ ਚੰਗੀ ਤਰ੍ਹਾਂ ਇਹ। ਜੇ ਆਪਾਂ ਬੜੇ ਭਾਂਡੇ 'ਚ ਰਹਿਣ ਦੇਵਾਂਗੇ ਤੇ ਚੰਗੀ ਤਰ੍ਹਾਂ ਡਿਪ ਨਹੀਂ ਹੋਣੇ। ਤੇ ਇੱਦਾਂ ਆਪਾਂ ਇੱਕ ਇੱਕ ਪੀਸ ਚੱਕੀ ਜਾਣਾ ਹੱਥ ਦੇ ਨਾਲ ਤੇ ਇਹਨੂੰ ਆਪਾਂ ਇੱਦਾਂ ਡਿਪ ਕਰੀ ਜਾਣਾ। ਚਾਹੇ ਜ਼ਿਆਦਾ ਦੇਰ ਨਹੀਂ ਇਹਨੂੰ ਚਾਸ਼ਣੀ ਦੇ ਵਿੱਚ ਰੱਖਣਾ, ਤੇ ਬਸ ਡਿਪ ਕਰੋ ਤੇ ਕੱਢ ਲਓ। ਨਰਮ ਹੁੰਦੇ ਆ, ਇੱਕਦਮ ਖੁਰ ਜਾਣਗੇ ਇਹ। ਤੇ ਇੱਦਾਂ ਸਾਰੇ ਪੀਸ ਆਪਾਂ ਕਰਕੇ ਜਿਹੜੇ ਕੱਢ ਲਏ ਆ। ਤੇ ਇਹਨਾਂ ਦੀ ਸ਼ਾਈਨਿੰਗ ਵਾਸਤੇ ਆਪਾਂ ਥੋੜ੍ਹਾ ਜਿਹਾ ਨਾਰੀਅਲ ਦਾ ਬਰਾਦਾ ਇਹਦੇ ਉੱਤੇ ਪਾ ਦੇਣਾ ਆ। ਤੇ ਇੱਦਾਂ ਹੀ ਬਹੁਤ ਟੇਸਟੀ ਆ। ਉਹ ਤਾਂ ਪਾਉਣਾ ਪਾ ਸਕਦੇ, ਨਹੀਂ ਤਾਂ ਉਹਨੂੰ ਸਕਿਪ ਕਰਦਾ ਨਾ ਪਾਓ। ਬਹੁਤ ਜ਼ਿਆਦਾ ਟੇਸਟੀ ਬਣੇ ਆ ਇਹ। ਤੇ ਅਸੀਂ ਅਕਸਰ ਬਣਾਉਂਦੇ ਰਹਿੰਦੇ, ਖਾਂਦੇ ਰਹਿੰਦੇ ਆ। ਬਹੁਤ ਹੀ ਇਹ ਵਧੀਆ ਲੱਗਦੇ, ਬਹੁਤ ਟੇਸਟੀ ਬਣਦੇ ਆ। ਬਣਾਓ ਤੇ ਖਾਓ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰੋ ਜੀ ਤੇ ਕਮੈਂਟ ਕਰਕੇ ਮੈਨੂੰ ਦੱਸੋ। ਲਓ ਜੀ, ਥੋੜ੍ਹਾ ਜਿਹਾ ਮੈਂ ਨਾਰੀਅਲ ਦਾ ਬਰਾਦਾ ਉੱਤੇ ਪਾ ਦਿੱਤਾ, ਲੁੱਕ ਵਧੀਆ ਹੋ ਜਾਂਦੀ ਇਹਦੇ ਨਾਲ। ਤੇ ਬਹੁਤ ਸੋਹਣੀ ਜਿਹੜੀ ਆਪਣੀ ਸਵੀਟ ਡਿਸ਼ ਬਣ ਕੇ ਤਿਆਰ ਹੋ ਗਈ ਆ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਨੇੜੇ ਤੋਂ ਕਰਕੇ ਵੀ ਮੈਂ ਦਿਖਾਤੇ, ਦੇਖੋ ਦੇਖਣ ਨੂੰ ਕਿੰਨੇ ਸੋਹਣੇ ਲੱਗਦੇ, ਇੰਨੇ ਖਾਣ ਨੂੰ ਟੇਸਟੀ ਹੈ।